ਇੱਕ ਪਾਸੇ ਦੁਨੀਆ ਭਰ ਦੇ ਵਿੱਚ ਧੋਖਾਧੜੀ ਦੇ ਮਾਮਲੇ ਲਗਾਤਾਰ ਹੀ ਸਾਹਮਣੇ ਆ ਰਹੇ ਹਨ ਅਤੇ ਦੂਜੇ ਪਾਸੇ ਇਮਾਨਦਾਰੀ ਅੱਜ ਵੀ ਮੌਜੂਦ ਹੈ। ਇਮਾਨਦਾਰੀ ਮੌਜੂਦ ਦੀ ਮਿਸਾਲ ਜਸਕਰਨ ਸਿੰਘ, ਰਿਟਾਇਰਡ ਸੁਪਰਡੈਂਟ ਡੀਸੀ ਦਫ਼ਤਰ ਮੋਗਾ, ਜੋ ਹੁਣ ਮੌਜੂਦਾ ਸਰਪੰਚ ਪਿੰਡ ਸੰਗਲਾ ਧਰਮਕੋਟ ਨੇ ਦਿੱਤੀ। ਮਿਲੀ ਜਾਣਕਾਰੀ ਅਨੁਸਾਰ ਮੋਗਾ ਨਿਵਾਸੀ ਬਿੰਦਰ ਸਿੰਘ ਵੱਲੋਂ ਨਵੇਂ ਪਲਾਟ ਦੀ ਖਰੀਦ ਕੀਤੀ ਗਈ ਸੀ, ਜਿਸ ਦੀ ਅਦਾਇਗੀ ਕੀਤੀ ਜਾ ਰਹੀ ਸੀ। ਉਸੇ ਦੌਰਾਨ ਬੈਂਕ ਖਾਤੇ ਦੇ ਵਿੱਚ ਦਸ ਲੱਖ ਰੁਪਏ ਦਾ ਚੈੱਕ ਪਲਾਟ ਦੇ ਵੇਚਣ ਵਾਲੇ ਨੂੰ ਦਿੱਤਾ ਜਾ ਰਿਹਾ ਸੀ, ਪਰੰਤੂ ਬਿੰਦਰ ਸਿੰਘ ਵੱਲੋਂ ਗਲਤੀ ਨਾਲ ਖਾਤਾ ਨੰਬਰ ਇੱਕ ਅੱਖਰ ਦੀ ਹੋਈ ਗਲਤੀ ਨਾਲ ਮੌਜੂਦ ਸਰਪੰਚ ਜਸਕਰਨ ਸਿੰਘ ਦੇ ਖਾਤੇ ਦੇ ਵਿੱਚ ਗਲਤੀ ਨਾਲ ਚਲੇ ਗਏ। ਜਦ ਬਿੰਦਰ ਸਿੰਘ ਵੱਲੋਂ ਸਰਪੰਚ ਸਾਹਿਬ ਦੇ ਨਾਲ ਸੰਪਰਕ ਕੀਤਾ ਤਾਂ ਉਹਨਾਂ ਮੁੜ ਬਿੰਦਰ ਸਿੰਘ ਦੇ ਖਾਤੇ ਦੇ ਵਿੱਚ ਦਸ ਲੱਖ ਰੁਪਏ ਦੀ ਰਾਸ਼ੀ ਟ੍ਰਾਂਸਫਰ ਕਰ ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਚੈਨਲ ਨੂੰ ਵੇਖਣ ਵਾਲੇ ਸਾਥੀਆਂ ਤੇ ਦਰਸ਼ਕਾਂ ਨੂੰ ਮੈਂ ਅੱਜ ਇਹ ਦੱਸਣਾ ਚਾਹੁੰਦਾ ਹਾਂ ਕਿ ਇਮਾਨਦਾਰੀ ਇੱਕ ਬਹੁਤ ਵੱਡੀ ਚੀਜ਼ ਹੈ। ਪਿਛਲੇ ਹਫਤੇ ਕੁਛ ਦਿਨੀਂ ਮੇਰੇ ਤੋਂ ਦਸ ਲੱਖ ਰੁਪਏ ਦੀ ਅਮਾਉਂਟ, ਭਾਰੀ ਅਮਾਉਂਟ, ਜੋ ਕਿ ਡਿਜੀਟਲ ਗਲਤੀ ਹੋਣ ਕਾਰਨ ਸਰਦਾਰ ਜਸਕਰਨ ਸਿੰਘ, ਰਿਟਾਇਰ ਸੁਪਰਡੈਂਟ ਡੀਸੀ ਦਫ਼ਤਰ, ਉਹਨਾਂ ਦੇ ਅਕਾਊਂਟ ਵਿੱਚ ਚਲੀ ਗਈ ਸੀ। ਤੁਹਾਡੇ ਹਿਸਾਬ ਨਾਲ ਮਤਲਬ ਕਿ ਵੀ ਉਹ ਅਮਾਉਂਟ ਵਾਪਸ ਆਉਣੀ ਮੈਨੂੰ ਬਹੁਤ ਔਖੀ ਲੱਗਦੀ ਸੀ, ਪਰ ਜਦੋਂ ਮੈਂ ਮਤਲਬ ਕਿ ਵੀ ਸਰਦਾਰ ਜਸਕਰਨ ਸਿੰਘ ਰੱਬੀ ਰੂਹੀ ਇਨਸਾਨ ਨੂੰ ਜਾ ਕੇ ਉਹਨਾਂ ਦੇ ਘਰ ਮਿਲਿਆ ਤੇ ਉਹਨਾਂ ਨਾਲ ਮੈਂ ਜਾ ਕੇ ਆਪਦੀ ਬਿਪਤਾ ਸ਼ੇਅਰ ਕੀਤੀ ਤੇ ਉਹਨਾਂ ਨੇ ਮੈਨੂੰ ਮਤਲਬ ਕਿ ਵੀ ਮੋਢੇ ਤੇ ਹੱਥ ਰੱਖ ਕੇ ਹੌਸਲਾ ਦਿੱਤਾ ਵੀ ਛੋਟੇ ਵੀਰ, ਘਬਰਾ ਨਾ, ਪੈਸੇ ਤੇਰੇ ਤੇਰੇ ਘਰ। ਤੇ ਉਹਨਾਂ ਨੇ ਪਿਛਲੇ ਦਿਨੀਂ ਦੋ ਕੁ ਦਿਨ ਉਹ ਰਾਸ਼ੀ ਮੇਰੇ ਅਕਾਊਂਟ, ਆਪਦੇ ਅਕਾਊਂਟ ਚੋਂ ਮੇਰੇ ਅਕਾਊਂਟ 'ਚ ਟ੍ਰਾਂਸਫਰ ਕਰ ਦਿੱਤੀ ਤੇ ਮੈਂ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਅੱਜ ਉਹਨਾਂ ਦੇ ਘਰ ਆਇਆ। ਘਰ ਆਉਣ ਤੇ ਮੈਨੂੰ ਇਹ ਪਤਾ ਚੱਲਿਆ ਕਿ ਸਰਦਾਰ ਜਸਕਰਨ ਸਿੰਘ ਜੀ ਪਿਛਲੇ ਸਮੇਂ ਤੋਂ ਸਮਾਜ ਦੀ ਸੇਵਾ ਵਾਸਤੇ ਸਰਪੰਚੀ ਦੇ ਡੈਜੀਨੇਸ਼ਨ ਤੇ ਕੰਮ ਕਰ ਰਹੇ ਆ ਤੇ ਲੋਕਾਂ ਨੇ ਉਹਨਾਂ ਨੂੰ ਸਰਬਸੰਮਤੀ ਨਾਲ ਹੀ ਚੁਣਿਆ ਹੋਇਆ ਹੈ ਤੇ ਮੈਂ ਉਸ ਰੱਬੀ ਰੂਹੀ ਇਨਸਾਨ ਦਾ ਬਹੁਤ ਜ਼ਿਆਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਤੇ ਬਸ ਇੰਨਾ ਹੀ ਤੁਹਾਨੂੰ ਦੱਸਦਾ ਹੋਇਆ ਵੀ ਇਮਾਨਦਾਰੀ ਇੱਕ ਬਹੁਤ ਵੱਡੀ ਚੀਜ਼ ਹੈ ਤੇ ਮੈਂ ਕੋਟੀ ਕੋਟੀ ਧੰਨਵਾਦ ਕਰਦਾ ਹੋਇਆ ਸਰਦਾਰ ਜਸਕਰਨ ਸਿੰਘ ਜੀ ਦਾ ਤੇ ਉਹਨਾਂ ਦੇ ਸਮੂਹ ਪਰਿਵਾਰ ਦਾ ਤੇ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੁਝ ਦਿਨ ਪਹਿਲਾਂ ਸਰ ਬਲਵਿੰਦਰ ਸਿੰਘ ਜੀ, ਇਹਨਾਂ ਵੱਲੋਂ ਕੋਈ ਕੁਛ ਰਾਸ਼ੀ ਕਿਸੇ ਨੂੰ ਦੇਣੀ ਸੀ। ਇਹਨਾਂ ਨੇ ਕੋਈ ਪਲਾਟ ਖਰੀਦਿਆ ਸੀ, ਪਰ ਉਹ ਗਲਤੀ ਨਾਲ ਮੇਰੇ ਖਾਤੇ ਵਿੱਚ ਆ ਗਿਆ ਸੀ। ਇਹਨਾਂ ਨੇ ਜਦੋਂ ਪਤਾ ਕੀਤਾ ਵੀ ਜਸਕਰਨ ਸਿੰਘ ਦੇ ਖਾਤੇ 'ਚ ਆ, ਤਾਂ ਮੇਰੇ ਨਾਲ ਇਹਨਾਂ ਨੇ ਤਾਲਮੇਲ ਕੀਤਾ। ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡੀ ਰਾਸ਼ੀ ਹੈ ਤੇ ਤੁਹਾਨੂੰ ਮਿਲ ਜਾਵੇਗੀ, ਕਿਉਂਕਿ ਉਹਦੇ ਵਿੱਚ ਸਾਡੇ ਰਿਟਾਇਰਡ ਕਾਨੂੰਗੋ ਸਰ ਗੁਰਮੇਲ ਸਿੰਘ ਸੀਗੇ। ਉਹਨਾਂ ਨੂੰ ਮੇਰੇ ਬਾਰੇ ਪਤਾ ਸੀਗਾ, ਮੇਰੇ ਘਰ ਆਏ ਤੇ ਮੈਂ ਇਹਨਾਂ ਨੂੰ ਜਿਹੜੀ ਇਹਨਾਂ ਦੀ ਰਾਸ਼ੀ ਸੀਗੀ ਆਪਦੇ ਅਕਾਊਂਟ ਦੇ ਵਿੱਚੋਂ ਇਹਨਾਂ ਦੇ ਅਕਾਊਂਟ ਦੇ ਵਿੱਚ ਕਰ ਟ੍ਰਾਂਸਫਰ ਕਰ ਦਿੱਤੀ ਹੈ। ਪਰ ਇਹਨਾਂ ਦੀ ਰਾਸ਼ੀ ਇਹਨਾਂ ਨੂੰ ਮਿਲਣੀ ਚਾਹੀਦੀ। ਪਰਮਾਤਮਾ ਇਸੇ ਕਰਕੇ ਇਸ ਕਰਕੇ ਕਿਸੇ ਦਾ ਪੈਸਾ ਨਹੀਂ ਰੱਖਣਾ ਚਾਹੀਦਾ, ਤੰਦਰੁਸਤੀ ਬਖਸ਼ਣੀ ਚਾਹੀਦੀ। ਸੱਚੇ ਪਾਤਸ਼ਾਹ ਅੱਗੇ ਅਰਦਾਸ ਹੀ ਹੈ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ ਹਰ ਮੈਦਾਨ।
ਜੈ ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ। ਠੀਕ ਹੈ ਜੀ।
ਫਤਿਹ।